ਹੋ ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ।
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 ਦੇਸ਼ ਦੇ ਜਗਾਏ, ਦੇਸ਼ ਦੇ ਜਗਾਏ ਸੁੱਤੇ ਭਾਗ ਗੁਰੂ ਰਾਮਦਾਸ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਵਾਹਿਗੁਰੂ। ਸ਼ਾਂਤੀ ਦਾ ਸੋਮਾ ਸੋਹਣੀ ਸੂਰਤ ਮਨੁੱਖਤਾ ਦੀ।
ਸ਼ਾਂਤੀ ਦਾ ਸੋਮਾ ਸੋਹਣੀ ਸੂਰਤ ਮਨੁੱਖਤਾ ਦੀ।
ਲੱਖਾਂ ਲੇਖਕਾਂ ਦੇ, ਲੱਖਾਂ ਲੇਖਕਾਂ ਦਾ ਹੈ ਦਿਮਾਗ ਗੁਰੂ ਰਾਮਦਾਸ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਜਿਵੇਂ ਸੱਚੇ ਸਾਹਿਬਾ ਦੀ ਕੀ ਸਿਫਤ ਆਖਾਂ, ਹੋ ਸੱਚੇ ਸਾਹਿਬਾ ਦੀ ਕੀ ਸਿਫਤ ਆਖਾਂ, ਉਹ ਪੁਤਲਾ ਸਾਜਿਆ ਜਿਹਨੇ ਇਨਸਾਨ ਦਾ ਏ। ਉਹ ਕੋਈ ਆਖਦਾ ਇਹਦੇ ਵਿੱਚ ਰੱਬ ਰਹਿੰਦਾ, ਤੇ ਕੋਈ ਆਖਦਾ ਘਰ ਇਹ ਸ਼ੈਤਾਨ ਦਾ ਏ। ਉਹ ਕੋਈ ਆਖਦਾ, ਉਹ ਕੋਈ ਆਖਦਾ ਮਿੱਟੀ ਦੀ ਮੁੱਠ ਏ, ਤੇ ਕੋਈ ਆਖਦਾ ਰੂਪ ਭਗਵਾਨ ਦਾ ਏ। ਉਹ ਕੋਈ ਨਹੀਂ ਕਿਸੇ ਨੂੰ ਪਤਾ ਜਰਨੈਲ ਸਿੰਘਾ, ਉਹ ਕੋਈ ਨਹੀਂ ਕਿਸੇ ਨੂੰ ਪਤਾ ਜਰਨੈਲ ਸਿੰਘਾ, ਉਹ ਘੜਨ ਵਾਲਾ ਹੀ ਸਭ ਕੁਝ ਜਾਣਦਾ ਏ। ਜਿਵੇਂ ਜਪ ਤਪ ਸਤ ਸੰਤੋਖ ਪੱਲੇ ਬੰਨੇ ਆਏ।
ਜਪ ਤਪ ਸਤ ਸੰਤੋਖ ਪੱਲੇ ਬੰਨ੍ਹ ਆਏ।
ਮੋਹ ਮਾਇਆ ਦਿੱਤਾ ਹੈ, ਮੋਹ ਮਾਇਆ ਦਿੱਤਾ ਹੈ, ਤਿਆਗ ਗੁਰੂ ਰਾਮਦਾਸ।
ਨਾਨਕ ਦੀ ਗੱਦੀ ਉੱਤੇ
ਹੋਏ ਜੋ ਬਿਰਾਜਮਾਨ।
ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ।
ਜਿਵੇਂ ਸੇਵਾ ਤੋਂ ਬਗੈਰ ਤ੍ਰਿਗ ਸੇਵਕਾਂ ਦੇ ਹੱਥ ਪੈਰ।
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 ਸੇਵਾ ਦੀ ਲਗਾਈ, ਸੇਵਾ ਦੀ ਲਗਾਈ ਸਾਨੂੰ ਲਾਗ ਗੁਰੂ ਰਾਮਦਾਸ।
ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ।
ਬਾਗੋ ਬਾਗ ਹੋਏ ਅੱਜ ਦਿਲ ਗੁਰੂ ਸੰਗਤਾਂ ਦੇ।
ਬਾਗੋ ਬਾਗ ਹੋਏ ਅੱਜ ਦਿਲ ਗੁਰ ਸੰਗਤਾਂ ਦੇ।
ਬਾਗੋ ਬਾਗ ਹੋਏ ਅੱਜ ਦਿਲ ਗੁਰੂ ਸੰਗਤਾਂ ਦੇ।
ਬਾਗੋ ਬਾਗ ਹੋਏ ਅੱਜ ਦਿਲ ਗੁਰ ਸੰਗਤਾਂ ਦੇ।
ਸਿੱਖੀ ਦਾ ਲਗਾਇਆ, ਸਿੱਖੀ ਦਾ ਲਗਾਇਆ ਸੋਹਣਾ ਬਾਗ ਗੁਰੂ ਰਾਮਦਾਸ।
ਨਾਨਕ ਦੀ ਗੱਦੀ ਉੱਤੇ
ਹੋਏ ਜੋ ਬਿਰਾਜਮਾਨ।
ਨਾਨਕ ਦੀ ਗੱਦੀ ਉੱਤੇ
ਹੋਏ ਜੋ ਬਿਰਾਜਮਾਨ। ਆ ਆ ਆ ਆ।
ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ। ਨਾਨਕ ਦੀ ਗੱਦੀ ਉੱਤੇ ਹੋਏ ਜੋ ਬਿਰਾਜਮਾਨ।